Tehlka Punjab ਟੀਵੀ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ web T V news channel Tehlka Punjab T V ਤੇ ਮੈਂ ਹਾਂ ਤੁਹਾਡਾ Raj Kumar Arora.
ਹਾਂਜੀ,
ਅੱਛਾ, ਉਹ ਕਿਹਦਾ ਕਤਲ ਹੋਇਆ ਸੀ ਗ੍ਰਹਿ ਤੇ ਕੀ ਕਾਰਵਾਈ ਕੀਤੀ?
ਕੁਲਦੀਪ ਚੰਦ ਘੋਲੀ ਤੇ ਪੁੱਤਰ ਬਖਸ਼ੀ ਰਾਮ ਵਾਸੀ ਚੱਕ ਧੋਥੜ ਦਾ ਕਤਲ ਹੋਇਆ ਸੀ ਨੌ ਪੰਜ ਬਾਰਾਂ ਤਰੀਕ ਨੂੰ, ਤੇ ਉਹਦੇ 'ਚ ਅਸੀਂ ਤਿੰਨ ਦੋਸ਼ੀ ਅਰੈਸਟ ਕੀਤੇ ਆ ਤੇ ਉਹਦੇ 'ਚ ਅਰੈਸਟ ਕਰਕੇ ਪੇਸ਼ ਕਰਾਂਗੇ ਅਦਾਲਤ ਦੇ ਵਿੱਚ। ਜੋ ਵੀ ਸੀਗਾ ਉਹਨਾਂ ਦਾ ਮੋਟਰਸਾਈਕਲ ਬਰਾਮਦ ਕਰ ਲਿਆ, ਬਾਕੀ ਹਥਿਆਰ ਉਹਨਾਂ ਦਾ ਰਿਮਾਂਡ ਲੈ ਰਹੇ ਹਾਂ ਅਸੀਂ। ਰਿਮਾਂਡ ਤੋਂ ਬਾਅਦ ਪੁੱਛਗਿੱਛ ਦੇ ਵਿੱਚ ਜੋ ਵੀ ਅਸਲੀਅਤ ਸਾਹਮਣੇ ਆਊਗੀ, ਉਹਦੇ ਆਧਾਰ ਤੇ ਤਫਤੀਸ਼ ਸਾਡੀ ਚਾਲੂ ਆ।
ਤੇ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ, ਕੀ ਦੱਸਿਆ ਉਹਨਾਂ ਨੇ ਵੀ ਕੀ ਕਾਰਨ ਸੀ ਜਿਹਦੇ ਮਾਰਿਆ?
ਉਹਨਾਂ ਦੇ ਵਿੱਚ ਮੁੰਡਾ ਇੱਕ ਅਨਿਲ ਕੁਮਾਰ ਆ, ਉਹਦਾ ਉਹਨੇ ਦੱਸਿਆ ਵੀ ਮੇਰਾ ਲੜਕੀ ਦੇ ਨਾਲ ਕੋਈ ਪਹਿਲੋਂ ਮੈਰਿਜ ਸੀਗੀ ਤੇ ਉਹ ਲੜਕੀ ਮੇਰੀ ਜਿੱਦਣ ਕਿਤੇ ਮੈਂ ਮੈਰਿਜ ਸੀ ਲੜਕੀ ਦੀ, ਤਾਂ ਉਸ ਤੋਂ ਕੋਈ ਇੱਕ ਦਿਨ ਪਹਿਲਾਂ ਕਿਤੇ ਮੌਤ ਹੋ ਗਈ ਲੜਕੀ ਦੀ। ਉਹਨੇ ਸ਼ੱਕ ਕੀਤਾ ਵੀ ਸ਼ਾਇਦ ਵੀ ਮੇਰੀ ਲੜਕੀ ਇਹਨਾਂ ਨੇ ਮਾਰੀ ਬੁਰੀ ਇਸ ਤਰੀਕੇ ਦੇ ਨਾਲ। ਉਹਨੇ ਸ਼ੱਕ ਦੇ ਆਧਾਰ ਤੇ ਉਹਨੇ ਉਹ ਲੜਕੀ ਦਾ ਜਿਹੜਾ ਪਿਤਾ ਸੀਗਾ ਕੁਲਦੀਪ ਚੰਦ ਕੋਹਲੀ, ਉਹਦੀ ਇਹਨਾਂ ਨੇ ਮੌਤ ਕਰ ਦਿੱਤੀ ਤਿੰਨਾਂ ਜਣਿਆਂ ਰਲ ਕੇ। ਇੱਕ ਇਹ ਸੀਗਾ ਆਪਣੇ ਅਨਿਲ ਕੁਮਾਰ ਸੀਗਾ ਤੇ ਦੋ ਇਹਦੇ ਦੋਸਤ ਹੋਰ ਆ, ਉਹ ਵੀ ਨਾਲ ਅਰੈਸਟ, ਹਰਜਿੰਦਰ ਸਿੰਘ ਜੰਟੀ ਜੰਟੀ ਤੇ ਜੋਗਿੰਦਰ ਸਿੰਘ। ਇਸ ਤਰੀਕੇ ਨਾਲ ਆ ਤੇ ਤਿੰਨੇ ਹੀ ਫੜ ਲਏ ਆ ਤੇ ਉਹਦੀ ਅੱਜ ਪੇਸ਼ ਕਰਾਂਗੇ ਉਹਨਾਂ ਨੂੰ ਮੇਨ ਕਰ।
ਹੌਲੀ ਹੌਲੀ ਭਾਜੀ, ਹੌਲੀ ਹੌਲੀ।
ਚਾਬੀ ਲੈਣ ਗਿਆ ਮੁੰਡਾ।
ਚਾਬੀ ਲੈਣ ਗਿਆ। ਉਹ ਜਿਹੜਾ ਛੋੜ ਕਰਦਾ ਲੌਂਗ ਨੂੰ ਸਾਰੇ।
ਹੂੰ ਹੂੰ।
ਥੋੜੀ ਦੇਰ ਰੋਕ ਲੈਂਦਾ, ਉਹ ਤੁਹਾਡਾ ਕੰਮ ਆ। ਮੇਰੇ ਨੂੰ ਪਰਚੇ ਉੱਤੇ ਦੇਣਾ ਹੂੰ ਪਤਾ ਹੀ ਨਹੀਂ ਬਾਕੀ
ਹੂੰ।
ਤੇ ਕਿੰਨਾ ਚਿਰ ਹੋਇਆ?
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ? ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ web T V news channel Tehlka Punjab T V dot in.